ਗੁਰੂ ਨਾਨਕ ਦੇਵ ਜੀ ਦੇ ਜਨਮ ਦੇ ਉਦੇਸ਼। ਧਰਤੀ 'ਤੇ ਗੁਰੂ ਨਾਨਕ ਦੇਵ ਜੀ ਇਸ ਲਈ ਆਏ ਕਿ ਮਨੁੱਖ ਨੂੰ ਮਨੁੱਖਤਾ ਦੀ ਪਛਾਣ ਕਰਾਈ ਜਾਵੇ। ਨਾਨਕ ਦਾ ਜਨਮ ਇਹ ਸਿਖਾਉਣ ਲਈ ਹੋਇਆ ਕਿ ਧਰਮ ਦੀ ਸ਼ੁਰੂਆਤ ਨਫ਼ਰਤ ਨਾਲ ਨਹੀਂ, ਪਿਆਰ ਨਾਲ ਹੁੰਦੀ ਹੈ। ਗੁਰੂ ਨਾਨਕ ਨੇ ਦੱਸਿਆ ਕਿ ਰੱਬ ਇੱਕ ਹੈ, ਪਰ ਉਸ ਤੱਕ ਪਹੁੰਚਣ ਦੇ ਰਾਹ ਕਈ ਹਨ। ਉਹ ਜਨਮੇ ਤਾਂ ਜੋ ਸੰਸਾਰ ਨੂੰ ਅੰਧਵਿਸ਼ਵਾਸ ਤੋਂ ਕੱਢ ਕੇ ਸੱਚ ਦੀ ਰਾਹੀ ਲਿਆ ਸਕਣ। ਨਾਨਕ ਨੇ ਮਨੁੱਖਤਾ ਨੂੰ ਜਾਗਰੂਕ ਕੀਤਾ ਕਿ ਸੱਚ ਦੀ ਰੋਸ਼ਨੀ ਕਦੇ ਬੁਝਦੀ ਨਹੀਂ। ਉਹ ਜਨਮੇ ਤਾਂ ਜੋ ਸਮਾਜ 'ਚ ਬਰਾਬਰੀ ਦਾ ਚਾਨਣ ਫੈਲ ਸਕੇ। ਗੁਰੂ ਨਾਨਕ ਦਾ ਜਨਮ ਇੱਕ ਸੰਦੇਸ਼ ਸੀ ਕਿ ਕਿਸੇ ਨਾਲ ਭੇਦਭਾਵ ਨਾ ਕਰੋ, ਰੱਬ ਨੂੰ ਸਭ ਵਿੱਚ ਇੱਕੋ ਜਿਹਾ ਵਸਦਾ ਹੈ। ਉਹ ਇਸ ਲਈ ਆਏ ਕਿ ਮਨੁੱਖ ਨੂੰ ਸ਼ਾਂਤੀ ਦਾ ਅਸਲੀ ਮਤਲਬ ਸਮਝਾਇਆ ਜਾਵੇ। ਨਾਨਕ ਨੇ ਦੱਸਿਆ ਕਿ ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ। ਉਹ ਜਨਮੇ ਤਾਂ ਜੋ ਪੀੜਤਾਂ ਨੂੰ ਹੌਸਲਾ ਅਤੇ ਦੁਖੀਆਂ ਨੂੰ ਸਹਾਰਾ ਮਿਲੇ। ਗੁਰੂ ਨਾਨਕ ਨੇ ਕਿਹਾ ਕਿ ਸੱਚ ਦੀ ਡੂੰਘਾਈ ਵਿੱਚ ਜੋ ਉਤਰਦਾ ਹੈ, ਉਹੀ ਰੱਬ ਨੂੰ ਪਾਉਂਦਾ ਹੈ। ਉਹ ਇਸ ਲਈ ਆਏ ਕਿ ਜ਼ੁਲਮ ਖਤਮ ਹੋਵੇ ਤਾਂ ਅਦਲ ਵਧੇ। ਨਾਨਕ ਦਾ ਜਨਮ ਸਿਖਾਉਂਦਾ ਹੈ ਕਿ ਅਦਬ, ਪਿਆਰ ਅਤੇ ਦਇਆ ਨਾਲ ਸੰਸਾਰ ਸੋਹਣਾ ਬਣਦਾ ਹੈ। ਉਹ ਜਨਮੇ ਤਾਂ ਮਨੁੱਖ ਨੂੰ ਨੂੰ ਲਾਲਚ, ਹੰਕਾਰ ਅਤੇ ਝੂਠ ਤੋਂ ਬਚਣ ਦੀ ਸਿੱਖਿਆ ਮਿਲੇ। ਨਾਨਕ ਨੇ ਦੱਸਿਆ ਕਿ ਜੋ ਸੱਚ ਦੀ ਰਾਹੀ ਤੁਰਦਾ ਹੈ, ਉਸ 'ਤੇ ਰੱਬ ਦਾ ਨੂਰ ਆਪ ਹੀ ਵਸਦਾ ਹੈ। ਉਹ ਜਨਮੇ ਤਾਂ ਜੋ ਗਰੀਬ ਅਮੀਰ ਨੂੰ ਇੱਕੋ ਜਿਹਾ ਮਾਣ ਮਿਲੇ। ਗੁਰੂ ਨਾਨਕ ਜੀ ਦੇ ਦਾ ਜਨਮ ਇੱਕ ਨਵੀਂ ਸੋਚ ਦਾ ਆਗਮਨ ਸੀ। ਉਹ ਦੱਸਣ ਆਏ ਕਿ ਸੇਵਾ ਕਰਨ ਵਾਲੇ ਨੂੰ ਰੱਬ ਹਮੇਸ਼ਾ ਉੱਚਾ ਰੱਖਦਾ ਹੈ। ਨਾਨਕ ਨੇ ਕਿਹਾ ਕਿ ਆਪਣੀ ਜੀਭ ਸੱਚ ਬੋਲਣ ਲਈ, ਕਿਸੇ ਨੂੰ ਕਲੇਸ਼ ਦੇਣ ਲਈ ਨਹੀਂ। ਉਹ ਆਏ ਤਾਂ ਜੋ ਲੋਕਾਂ ਨੂੰ ਆਸਰਾ ਮਿਲੇ ਕਿ ਰੱਬ ਹਮੇਸ਼ਾ ਨੇੜੇ ਹੈ। ਗੁਰੂ ਨਾਨਕ ਦਾ ਜਨਮ ਮਨੁੱਖਤਾ ਲਈ ਇੱਕ ਨਵੀਂ ਦਿਸ਼ਾ ਸੀ। ਉਹ ਜਨਮੇ ਤਾਂ ਜੋ ਸਮਾਜ ਦਾ ਹਨੇਰਾ ਦੂਰ ਕਰਕੇ ਗਿਆਨ ਦੀ ਜੋਤੀ ਜਗਾਈ ਜਾਵੇ। ਨਾਨਕ ਨੇ ਦੱਸਿਆ ਕਿ ਕਿਰਤ ਕਰਨਾ ਹੀ ਮਨੁੱਖ ਦਾ ਸੱਚਾ ਧਰਮ ਹੈ। ਉਹ ਇਸ ਲਈ ਆਏ ਕਿ ਲੋਕਾਂ ਦੇ ਦਿਲਾਂ 'ਚ ਪਿਆਰ, ਸਤਿਕਾਰ ਤੇ ਸੇਵਾ ਦਾ ਬੀਜ ਵਾਵੇ।
ਨਾਨਕ ਦਾ ਜਨਮ ਸਿਖਾਉਂਦਾ ਹੈ ਕਿ ਅਸਲੀ ਦੌਲਤ ਸੱਚ ਅਤੇ ਨਿਮਰਤਾ ਹੈ। ਉਹ ਆਏ ਤਾਂ ਜੋ ਦੁਨੀਆ ਨੂੰ ਨਾਮ ਜਪੋ, ਕੀਰਤ ਕਰੋ, ਵੰਡ ਛਕੋ ਅਤੇ ਮੂਲ ਮੰਤਰ ਮਿਲੇ। ਉਹ ਦੱਸਣ ਲਈ ਜਨਮੇ ਕਿ ਮਨੁੱਖਤਾ ਬਿਨਾਂ ਧਰਮ ਅਧੂਰਾ ਹੈ। ਨਾਨਕ ਦਾ ਜਨਮ ਲੋਕਾਂ ਦੇ ਦਿਲਾਂ ਨੂੰ ਜੋੜਨ ਲਈ ਸੀ, ਤੋੜਨ ਲਈ ਨਹੀਂ। ਉਹ ਆਏ ਤਾਂ ਕਿ ਔਰਤ ਤੇ ਮਰਦ ਨੂੰ ਸਮਾਨ ਦਰਜਾ ਮਿਲੇ। ਨਾਨਕ ਦੀ ਰੌਸ਼ਨੀ ਅੱਜ ਵੀ ਦਿਲਾਂ 'ਚ ਸੱਚ ਦਾ ਚਾਨਣ ਭਰਦੀ ਹੈ। ਉਹ ਜਨਮੇ ਤਾਂ ਜੋ ਸੰਸਾਰ ਨੂੰ ਮਾਇਆ ਦੇ ਮੋਹ ਨੂੰ ਘੇਰਿਆ ਹੈ, ਇਸ ਨੂੰ ਸਮਝਾਇਆ ਜਾਵੇ। ਗੁਰੂ ਨਾਨਕ ਨੇ ਦੱਸਿਆ ਕਿ ਤਨ, ਮਨ, ਧਨ ਦੀ ਸੇਵਾ ਹੀ ਅਸਲ ਭਗਤੀ ਹੈ। ਉਹ ਜਨਮੇ ਤਾਂ ਜੋ ਹਰ ਧਰਮ, ਹਰ ਜਾਤੀ, ਹਰ ਕੌਮ ਨੂੰ ਇੱਕੋ ਜਿਹਾ ਮਾਣ ਮਿਲੇ। ਨਾਨਕ ਦਾ ਜਨਮ ਇਸ ਗੱਲ ਦਾ ਪ੍ਰਮਾਣ ਹੈ ਕਿ ਸੱਚ ਦਾ ਚਾਨਣ ਸਦੀਵੀ ਹੁੰਦਾ ਹੈ। ਉਹ ਆਏ ਤਾਂ ਜੋ ਲੋਕ ਕਿਰਿਆ ਵੱਲ ਤੁਰਨ, ਨਾ ਕਿ ਕੇਵਲ ਬੋਲੀਆਂ ਵੱਲ। ਗੁਰੂ ਨਾਨਕ ਦਾ ਜਨਮ ਨਫ਼ਰਤ ਮਿਟਾਉਣ ਤੇ ਭਾਈਚਾਰੇ ਨੂੰ ਮਜ਼ਬੂਤ ਕਰਨ ਲਈ ਸੀ। ਉਹ ਦੱਸਣ ਆਏ ਕਿ ਹਉਮੈ ਰੱਬ ਤੋਂ ਵੱਡ ਵੱਡੀ ਦੂਰੀ ਕਰ ਦਿੰਦੀ ਹੈ। ਨਾਨਕ ਦੀ ਬਾਣੀ ਦੱਸਦੀ ਹੈ ਕਿ ਜਿਸ ਨੇ ਸੱਚ ਨੂੰ ਨੀ ਪਛਾਣ ਲਿਆ, ਉਸ ਦੀ ਜ਼ਿੰਦਗੀ ਬਦਲ ਗਈ। ਉਹ ਜਨਮੇ ਤਾਂ ਜੋ ਮਨੁੱਖ ਨੂੰ ਜ਼ਿੰਮੇਵਾਰੀ, ਸੇਵਾ ਤੇ ਸੱਚਾਈ ਦਾ ਅਸਲੀ ਅਰਥ ਸਮਝਾਇਆ ਜਾਵੇ। ਗੁਰੂ ਨਾਨਕ ਦੇਵ ਜੀ ਦਾ ਜਨਮ ਮਨੁੱਖਤਾ ਦੀ ਭਲਾਈ ਲਈ ਰੱਬ ਦੀ ਨਿਆਮਤ ਹੈ।